ਬਾਬਾ ਸਰਵਣ ਦਾਸ ਜੀ ਨੇ ਕਿਹਾ ਵੀ ਬ੍ਰਹਮਗਿਆਨੀ ਉਹ ਹੁੰਦਾ ਜਿਹੜਾ ਸੰਸਾਰ ਨਾਲੋਂ ਟੁੱਟਿਆ ਹੋਏ, ਸਰੀਰ ਨਾਲੋਂ ਟੁੱਟਿਆ ਹੋਏ।
ਜੀ।
ਬਾਬਾ ਆਇਆ ਸਿੰਘ ਜੀ ਨੇ ਬਾਬਾ ਜਵਾਲਾ ਸਿੰਘ ਮਹਾਰਾਜ ਜੀ ਨੂੰ ਬਚਨ ਕੀਤਾ ਸੀ, ਕਹਿੰਦੇ ਸੀ ਜਵਾਲਾ ਸਿਆਂ, ਉਹਨਾਂ ਮਹਾਂਪੁਰਖਾਂ ਦੀ ਸੰਗਤ ਕਰਨੀ ਹੈ ਜਿਹੜੇ ਸਰੀਰ ਨਾਲੋਂ ਟੁੱਟੇ ਹੋਣ, ਸੰਸਾਰ ਨਾਲੋਂ ਟੁੱਟੇ ਹੋਣ।
ਜੀ।
ਉਹਨਾਂ ਸ਼ਖਸੀਅਤਾਂ ਦੇ ਵਿੱਚ ਧੰਨ ਬਾਬਾ ਮਹਿੰਦਰ ਸਿੰਘ ਮਹਾਰਾਜ ਜੀ ਹੈ।
ਜੀ। ਬਾਬਾ ਜੀ ਦੇ ਬਚਪਨ ਦੀਆਂ ਵੀ ਕੁਝ ਘਟਨਾਵਾਂ ਹੈ ਜੀ, ਬਚਪਨ 'ਚ ਕਿਵੇਂ ਕੁਝ ਘਟਨਾ?
ਬਚਪਨ ਦਾ ਬਹੁਤਾ ਇਸ ਬਾਰੇ ਇੰਨਾ ਪਤਾ ਨਹੀਂ ਹੈ, ਕੁਛ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਮਾਸਟਰ ਜੀ ਨੂੰ, ਉਹਨਾਂ ਸਾਨੂੰ ਇਹੀ ਦੱਸਿਆ।
ਜੀ। ਜੀ ਜੀ।
ਉਸ ਤੋਂ ਬਾਅਦ ਅਰ ਜਿਹੜਾ ਸੁਭਾਅ ਹੈ ਕੋਮਲ ਹਿਰਦਾ ਸਾਧੂ ਦਾ, ਘਟ ਘਟ ਮੇ ਹਰ ਜੂ ਬਸੇ, ਜਿਹਨੂੰ ਹਰ ਚੀਜ਼ 'ਚ ਪਰਮਾਤਮਾ ਜਰੇ ਜਰੇ 'ਚ ਵਾਹਿਗੁਰੂ ਨਜ਼ਰ ਆਉਂਦਾ।
ਜੀ। ਜੀ।
ਇੱਕ ਦਿਨ ਕਹਿੰਦੇ ਸਾਈਕਲ ਤੇ ਚੱਲੇ ਜਾ ਰਹੇ ਆ, ਅੱਗੋਂ ਕੀੜੀਆਂ ਦਾ ਕੀੜੀਆਂ ਲਾਈਨ ਬਣਾ ਕੇ ਤੁਰਦੀਆਂ, ਕੌਣ ਆ ਰਿਹਾ ਸੀ, ਤਾਂ ਬਾਬਾ ਜੀ ਦੇਖ ਕੇ ਰੁਕ ਗਏ। ਉਹਨਾਂ ਨੇ ਸਾਈਕਲ ਆਪਣੇ ਮੋਢੇ ਤੇ ਚੱਕ ਲਿਆ, ਸਾਈਕਲ ਮੋਢੇ ਤੇ ਚੱਕ ਕੇ ਇੱਕ ਚਰਨ ਨਾਲ ਉਹ ਲਾਈਨ ਪਾਰ ਕੀਤੀ ਤਾਂ ਕਿ ਕੋਈ ਕੀੜੀ ਵੀ ਸਾਡੇ ਸਾਈਕਲ ਦੇ ਥੱਲੇ ਆ ਕੇ ਨਾ ਮਰੇ। ਇਹ ਹੈ ਤਾਂ ਇਹ ਤਾਂ ਮੰਨ ਗਿਆ ਧੌਲ ਧਰਮ ਦਇਆ ਕਾ ਪੂਤ।
ਜੀ। ਹੰਸਾਲੀ ਸਾਹਿਬ ਵਾਲੇ ਮਹਾਰਾਜ ਜੀ ਨਾਲ ਵੀ ਮੇਲ ਮਿਲਾਪ ਸੀਗਾ?
ਹਾਂਜੀ, ਮਹਾਰਾਜ ਜੀ ਦਾ ਬਹੁਤ ਮੇਲ ਮਿਲਾਪ ਸੀ ਬਾਬਾ ਸਾਹਿਬ। ਬਾਬਾ ਜੀ ਨਾਲ ਕੋਈ ਕਿੰਨਾ ਚਿਰ ਰਹੇ ਹੈ, ਇਹਨਾਂ ਦੀ ਤਾਂ ਦੇਣ ਆ ਸਾਰੇ ਸੰਸਾਰ ਨੂੰ ਮਹਾਰਾਜ ਜੀ ਨੂੰ ਪ੍ਰਗਟ ਕਰਨ ਦੇ ਵਿੱਚ, ਇਹੀ ਤਾਂ ਲੈ ਕੇ ਆਈ ਸੀ।
ਜੀ।
ਬਾਬਾ ਜੀ ਸਾਹਿਬ ਇਹਨਾਂ ਦਾ ਬਹੁਤ ਸਤਿਕਾਰ ਕਰਿਆ ਕਰਦੇ ਸੀ।
ਆਪਸ ਦੀਆਂ ਕੁਝ ਘਟਨਾਵਾਂ ਬਾਬਾ ਜੀ ਸਾਹਿਬ ਤੇ ਧਿਆਨੂ ਮਾਜਰੇ ਵਾਲੇ ਸੰਤ ਮਹਾਰਾਜ ਜੀ। ਬਾਬਾ ਜੀ ਇਹਨਾਂ ਬਾਰੇ ਕੋਈ ਬਚਨ ਵੀ?
ਬਾਬਾ ਜੀ ਬਚਨ ਕਰਿਆ ਕਰਦੇ ਸੀ, ਭਾਈ ਇਹਨਾਂ ਦੀ ਬਹੁਤ ਕਮਾਈ ਹੈ। ਮੈਂ ਤੁਹਾਨੂੰ ਦੱਸਦਾ, ਇੱਕ ਮਾਤਾ ਜੀ ਮਾਨਪੁਰ ਵਾਲੇ ਕਿਸੇ ਸੇਵਕ ਦੇ ਘਰ ਗਏ ਤੇ ਉੱਥੇ ਉਹਨਾਂ ਜਾ ਕੇ ਨਾ ਬਾਬਾ ਮਹਿੰਦਰ ਸਿੰਘ ਮਹਾਰਾਜ ਜੀ ਦਾ ਸਰੂਪ ਚੱਕ ਲਿਆ।
ਜੀ।
ਜਿਵੇਂ ਆਪਾਂ ਫੋਟੋ ਕਹਿ ਦਿੰਦੇ ਹਾਂ।
ਜੀ।
ਤੇ ਬਚਨ ਸਰੂਪ ਚੱਕ ਕੇ ਮਾਤਾ ਜੀ ਸਾਹਿਬ ਬਚਨ ਕਰਦੇ ਆ, ਕਹਿੰਦੇ ਭਾਈ ਬਾਬਾ ਸੰਤ ਬਾਬਾ ਮਹਿੰਦਰ ਸਿੰਘ ਜੀ ਦੀ ਇੰਨੀ ਕਮਾਈ ਹੋ ਗਈ, ਚਾਹੇ ਸਾਰਾ ਸੰਸਾਰ ਇਹਨਾਂ ਨੂੰ ਮੱਥਾ ਟੇਕ ਲੇ ਤਾਂ ਵੀ ਇਹਨਾਂ ਦੀ ਕਮਾਈ 'ਚ ਕੋਈ ਫਰਕ ਨਹੀਂ ਪੈਣਾ।
ਜੀ।
ਔਰ ਇੰਨੀ ਤਾਕਤਾਂ ਦੇ ਮਾਲਕ ਹੁੰਦੇ ਹੋਏ ਸਾਰੇ ਇੱਕੋ ਆਪਣੀ ਭਵਨ ਦੇ ਵਿੱਚ, ਆਪਣੀ ਕੁਟੀਆ ਦੇ ਵਿੱਚ ਹਰ ਵੇਲੇ ਮਾਲਾ 'ਚ ਫਿਰੀ ਜਾਣੀ, ਹਰ ਵੇਲੇ ਮਾਲਾ ਫਿਰੀ ਜਾਣੀ। ਇੱਕ ਵਾਰ ਮਾਤਾ ਜੀ ਮਾਨਪੁਰ ਵਾਲੇ ਧੰਨੂ ਮਾਜਰੇ ਆਏ, ਬਾਬਾ ਸਾਹਿਬ ਦੀ ਇੰਨੀ ਸਮਾਧੀ 'ਚ ਲਿਵਲੀਨ ਸੀ, ਮਾਤਾ ਜੀ ਸਾਹਿਬ ਕੋਲ ਆ ਕੇ ਖੜ ਗਏ, ਮਹਾਰਾਜ ਜੀ ਦਾ ਕੋਈ ਧਿਆਨ ਨਹੀਂ ਹੈ। ਤਾਂ ਫਿਰ ਮਾਤਾ ਜੀ ਸਾਹਿਬ ਨੇ ਬਚਨ ਕੀਤਾ, ਕਹਿੰਦੇ ਬਾਬਾ ਜੀ ਹੁਣ ਤੁਸੀਂ ਬੜੇ ਸੰਤ ਬਣ ਗਏ ਹੋ, ਵੀ ਤਾਂ ਹੀ ਉੱਪਰ ਨੂੰ ਦੇਖਿਆ, ਉਹ ਕਹਿੰਦੇ ਦੇਖਿਆ ਉਹ ਮਾਤਾ ਜੀ, ਕਹਿੰਦੇ ਮਹਾਰਾਜ ਬੈਠੋ ਇੱਥੇ।
ਜੀ।
ਮਾਤਾ ਜੀ ਮਾਨਪੁਰ ਵਾਲੇ ਉਹ ਸ਼ਖਸੀਅਤ ਹੈ ਜਿਨ੍ਹਾਂ ਦਾ ਵੀ ਧੰਨ ਬਾਬਾ ਅਜੀਤ ਸਿੰਘ ਜੀ ਮਹਾਰਾਜ ਹੰਸਾਲੀ ਸਾਹਿਬ ਵਾਲੀ ਅੱਤ ਦਰਜੇ ਦਾ ਸਤਿਕਾਰ ਕਰਦੇ ਸੀ।
ਜੀ।
ਬਹੁਤ ਜ਼ਿਆਦਾ ਸਤਿਕਾਰ ਕਰਦੇ ਸੀ ਮਹਾਰਾਜ ਉਹਨਾਂ ਦਾ।
ਜੀ।
ਇਹਨਾਂ ਦੀ ਤਾਂ ਆਪਾਂ ਮਤਲਬ ਕਿੱਥੋਂ ਕਿੱਥੋਂ ਕਿਹੜਾ ਕਿਹੜਾ ਗੁਣ ਗਾ ਲਈਏ।
ਜੀ।
ਮੈਂ ਆਪਾਂ ਸੋਚੀਦਾ ਨਾ ਵੀ ਕਰਾਂ ਆਹ ਕਰਾਂ, ਇਹ ਹੈ ਹੀ ਏਡੇ ਵੱਡੇ ਸਮੁੰਦਰ ਹੈ।